ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਜਿਹੜੀ ਤੁਹਾਨੂੰ ਉਹ ਨਵੀਂ ਰੈਸਪੀ ਦੇਣ ਲੱਗੇ ਹਾਂ, ਬਹੁਤ ਹੀ ਜਿਹੜਾ ਸੌਖਾ ਜਿਹਾ ਤਰੀਕਾ ਤੇ ਬਹੁਤ ਹੀ ਘੱਟ ਸਮਾਨ ਦੇ ਵਿੱਚ ਆਪਾਂ ਘਰੇ ਜਿਹੜੀ ਚੀਜ਼ ਬਣਾ ਕੇ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਖਵਾ ਸਕਦੇ ਹਾਂ। ਸਾਨੂੰ ਛੋਟੇ ਹੁੰਦਿਆਂ ਨੂੰ ਸਾਡੀ ਮੰਮੀ ਇਹ ਜਿਹੜੀ ਚੀਜ਼ ਉਹ ਬਣਾ ਕੇ ਦਿੰਦੀ ਹੁੰਦੀ ਸੀ। ਹੁਣ ਵੈਸੇ ਕਾਫੀ ਟਾਈਮ ਹੋ ਗਿਆ ਸੀ ਵੀ ਘਰੇ ਨਹੀਂ ਬਣਾਈ ਗਈ, ਪਰ ਅੱਜ ਆਪਾਂ ਫੇਰ ਬਣਾਵਾਂਗੇ ਇਹ ਤੇ ਆਪਾਂ ਤੁਹਾਨੂੰ ਵੀ ਦੱਸਦੇ ਹਾਂ ਨਾਲ। ਤੇ ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਕੋਈ ਵੀ ਵੀਡੀਓ, ਕੋਈ ਵੀ ਰੈਸਪੀ ਵਾਲਾ ਵਲੌਗ ਆ ਚਾਹੇ ਕੋਈ ਫੈਮਿਲੀ ਵਲੌਗ ਆ, ਉਹ ਤੁਹਾਡੇ ਤੱਕ ਜਿਹੜਾ ਪਹੁੰਚ ਸਕੇ। ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਆਪਾਂ ਬਣਾਉਣੇ ਅੱਜ ਕੋਈ ਨਵੀਂ ਰੈਸਪੀ।
ਹਾਂਜੀ, ਆਪਾਂ ਚੁੱਲ੍ਹੇ ਤੇ ਰੱਖ ਲਈ ਕੜਾਈ।
ਕੜਾਈ ਆਪਣੇ ਘਰੇ ਰੋਜ਼ ਹੀ ਟਿਕ ਜਾਂਦੀ ਹੈ ਚੁੱਲ੍ਹੇ ਤੇ,
ਅਸੀਂ ਰੋਜ਼ ਕੜਾਈ ਜਿਹੜੀ ਉਹ ਚੜਾਈ ਰੱਖਦੇ ਆ। ਆਪਾਂ ਇਹਦੇ ਵਿੱਚ
ਕਿਉਂਕਿ ਬੱਚਿਆਂ ਵਾਲਾ ਘਰ ਆ, ਇਹਦੇ ਵਿੱਚ ਕੁਛ ਨਾ ਕੁਛ ਨਾ ਬੱਚੇ ਮੰਗਦੇ ਰਹਿੰਦੇ ਤੇ ਬਣਾਉਣਾ ਪੈਂਦਾ ਫਿਰ, ਇਸੇ ਲਈ ਕੁਛ ਨਾ ਕੁਛ ਬਣਦਾ ਹੀ ਰਹਿੰਦਾ ਆਪਣੇ ਘਰੇ। ਤੇ ਨਾਲ ਹੀ ਆਪਾਂ ਤੁਹਾਨੂੰ ਵੀ ਰੈਸਪੀ ਦੇ ਦਿੰਦੇ ਆ ਵੀ ਚੱਲ ਤੁਹਾਡੇ ਵੀ ਬੱਚੇ, ਤੁਸੀਂ ਵੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਆ ਕੋਈ ਵੀ ਚੀਜ਼ ਆ ਜਿਹੜੀ।
ਆਪਾਂ ਇਹਦੇ ਵਿੱਚ ਸਿਰਫ ਇੱਕ ਚਮਚੇ ਘਿਓ ਦਾ ਪਾਵਾਂਗੇ ਕਿ ਦੋ?
ਹਾਂ, ਇਹ ਤਾਂ ਵੈਸੇ ਬਿਨਾਂ ਘਿਓ ਤੋਂ ਵੀ ਬਣ ਸਕਦੀ ਆ।
ਇਹ ਬਿਨਾਂ ਘਿਓ ਤੋਂ ਵੀ ਬਣ ਸਕਦੀ ਆ, ਪਰ ਤੁਹਾਡੀ ਇੱਛਾ, ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਪਾਉਣਾ ਚਾਹੋ ਤਾਂ ਤੁਸੀਂ 1.5-2 ਚਮਚੇ ਬਸ ਘਿਓ ਦੇ ਸਿਰਫ ਪਾਉਣੇ ਆ।
ਹਾਂ,
ਬਹੁਤ ਹੀ ਘੱਟ ਖਰਚੇ 'ਚ ਤੇ ਬਹੁਤ ਹੀ ਘੱਟ ਸਮਾਨ 'ਚ ਇਹ ਰੈਸਪੀ ਇਹ ਆਪਾਂ ਬਣਾਉਂਦੇ ਆ।
ਇਹ ਆਪਾਂ ਦੇਸੀ ਘਿਓ ਪਾਇਆ ਇਹਦੇ ਵਿੱਚ, 1.5 ਕੁ ਚਮਚਾ ਆਪਾਂ ਪਾ ਲਿਆ।
1.5 ਚਮਚਾ ਆਪਾਂ ਦੇਸੀ ਘਿਓ ਦਾ ਪਾ ਲਿਆ। ਇਹ ਤੁਸੀਂ ਜੇ ਨਹੀਂ ਪਾਉਣਾ ਚਾਹੁੰਦੇ ਤਾਂ ਨਹੀਂ ਵੀ ਪਾ ਸਕਦੇ, ਇਹ ਘਿਓ ਤੋਂ ਬਿਨਾਂ ਵੀ ਬਣ ਜੂਗੀ।
ਇਹ ਆਪਾਂ ਲਈ ਆ ਸੂਜੀ,
ਇੱਕ ਕੌਲੀ ਆਪਾਂ ਸੂਜੀ ਦੀ ਲਈ ਆ।
ਇਹ ਆਪਾਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਆ ਵੀ ਜਿਵੇਂ।
ਹਾਂ, ਸਾਡੀ ਜੁਆਇੰਟ ਫੈਮਿਲੀ ਆ, ਇਸੇ ਲਈ ਅਸੀਂ ਵੱਡੀ ਕੌਲੀ ਆ ਜਿਹੜੀ ਉਹ ਸੂਜੀ ਦੀ ਇੱਕ ਲਈ ਆ।
ਹਾਂ, ਇਹ ਕਿਉਂਕਿ ਬਹੁਤ ਜ਼ਿਆਦੇ ਬਣ ਜਾਂਦੀ, ਥੋੜ੍ਹੀ ਜਿਹੀ ਸੂਜੀ ਤੋਂ ਹੀ ਬਹੁਤ ਜ਼ਿਆਦੇ ਬਣ ਜਾਂਦੀ ਆ ਇਹ, ਥੋੜ੍ਹੀ ਜਿਹੀ ਸੂਜੀ ਲੈ ਸਕਦੇ ਆ ਆਪਾਂ।
ਹਾਂ, ਇਹ ਸੂਜੀ ਆ ਭੁੱਜ ਕੇ ਤੇ ਫੁੱਲ ਜਾਂਦੀ ਆ, ਸੋ ਇਸੇ ਲਈ ਅਸੀਂ ਤਾਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਜਿਹੜੀ ਵੱਡੀ ਕੌਲੀ ਲਈ ਆ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਆ। ਤੇ ਸੂਜੀ ਨੂੰ ਆਪਾਂ ਭੁੰਨਣਾ।
ਇਹ ਆਪਾਂ ਬਿਨਾਂ ਘਿਓ ਤੋਂ ਕੱਲੀ ਸੂਜੀ ਉਵੇਂ ਵੀ ਭੁੰਨ ਸਕਦੇ ਹਾਂ, ਸੁੱਕੀ ਸੂਜੀ ਬਸ ਜਿਹੜੀ ਆਪਾਂ ਬਿਨਾਂ ਘਿਓ ਤੋਂ ਵੀ ਭੁੰਨ ਸਕਦੇ ਹਾਂ। ਕਾਫੀ ਟਾਈਮ ਹੋ ਗਿਆ ਸੀ, ਹੁਣ ਅਸੀਂ ਵੀ ਇਹ ਨਹੀਂ ਬਣਾਈ ਸੀ।
ਅਸੀਂ ਵੀ ਇਹ ਨਹੀਂ ਬਣਾਈ ਸੀਗੀ, ਸੋ ਸਾਡੇ ਬੱਚੇ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ। ਤੇ ਹੁਣ ਇੱਕ ਆਪਾਂ ਲਿਆਂਦੀ ਗਾਂ, ਸੋ ਹੁਣ ਸਾਡੇ ਘਰੇ ਦੁੱਧ ਹੋ ਗਿਆ।
ਦੁੱਧ ਹੋ ਗਿਆ, ਚੱਲ ਦੁੱਧ ਨਾਲ ਹੀ ਹਰੇਕ ਚੀਜ਼ ਬਣਦੀ ਹੈ ਨਾ ਦੁੱਧ।
ਦੁੱਧ ਨਾਲ ਹੀ ਹਰੇਕ ਚੀਜ਼ ਬਣਦੀ ਹੈ। ਇਹ ਰੈਸਪੀ ਵੀ ਆਪਾਂ ਦੁੱਧ ਨਾਲ ਬਣਾਵਾਂਗੇ। ਤੇ ਦੁੱਧ ਪੁੱਤ ਤਾਂ ਹਰੇਕ ਦੇ ਘਰੇ ਹਨਾ ਹੋਣਾ ਚਾਹੀਦਾ, ਮਹਾਰਾਜ ਸਭ ਦੇ ਘਰੇ ਦੇਵੇ।
ਸੋ ਇਸੇ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਟਾਈਮ ਹੀ ਲੱਗੂਗਾ ਤੇ ਸੂਜੀ ਨੂੰ ਭੁੰਨ ਲਵਾਂਗੇ। ਜੇ ਸਾਡੇ ਚੈਨਲ ਤੇ ਨਵੇਂ ਹੋ, ਸਾਡੀਆਂ ਰੈਸਪੀਆਂ ਤੁਹਾਨੂੰ ਵਧੀਆ ਲੱਗਦੀਆਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀਆਂ ਪਹਿਲੀਆਂ ਵਾਲੀਆਂ ਵੀਡੀਓ ਜਿਹੜੀਆਂ ਅਸੀਂ ਰੈਸਪੀ ਦੀਆਂ ਪਾਈਆਂ, ਤੁਸੀਂ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਸੋ ਇਸੇ ਤਰ੍ਹਾਂ ਸਾਡੀਆਂ ਹਰੇਕ ਵੀਡੀਓ ਨੂੰ ਪਿਆਰ ਦਿਆ ਕਰੋ ਤਾਂ ਜੋ ਆਪਾਂ ਨਵੀਆਂ-ਨਵੀਆਂ ਰੈਸਪੀਆਂ ਤੁਹਾਡੇ ਤੱਕ ਲੈ ਕੇ ਆਈਏ। ਤੇ ਆਹ ਆਪਾਂ ਕੁੱਕ ਜਿਹੜੇ ਆ ਬਿਨਾਂ ਤਨਖਾਹ ਤੋਂ ਰੱਖੇ ਹੋਏ ਆ, ਫ੍ਰੀ ਦੇ ਕੁੱਕ ਆ ਇਹ ਆਪਣੇ, ਵਿਚਾਰੇ ਸਾਰੀ ਦਿਹਾੜੀ ਕੁਕਿੰਗ ਕਰਦੇ ਆ।
ਫ੍ਰੀ ਵਾਲੇ।
ਚਲੋ ਆਪਾਂ ਇਸੇ ਤਰ੍ਹਾਂ ਇਹਨੂੰ ਭੁੰਨ ਲੈਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆ ਆਪਣੀ ਸੂਜੀ ਆ ਜਿਹੜੀ ਇਹ ਬਿਲਕੁਲ ਭੁੱਜ ਗਈ ਆ। ਦੇਖੋ ਇਹਦਾ ਕਿੰਨਾ ਰੰਗ ਜਿਹੜਾ ਉਹ ਬਦਲ ਗਿਆ। ਤੇ ਹੁਣ ਆਪਾਂ ਇਹਦੇ 'ਚ ਦੁੱਧ ਐਡ ਕਰਾਂਗੇ ਤੇ ਖੰਡ। ਇਹ ਜਿਹੜੀ ਸੂਜੀ ਦੀ ਖੀਰ ਬਣੂਗੀ, ਆਪਾਂ ਸੂਜੀ ਦੀ ਖੀਰ ਬਣਾ ਰਹੇ ਆ। ਵੈਸੇ ਤਾਂ ਆਪਾਂ ਚੌਲਾਂ ਨਾਲ ਖੀਰ ਬਣਾਉਂਦੇ ਆ, ਪਰ ਇਹ ਅਸੀਂ ਰੈਸਪੀ ਸਾਡੀ ਮੰਮੀ ਨੇ ਸਾਨੂੰ ਬਹੁਤ ਬਣਾ ਕੇ ਦਿੱਤੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ। ਅਸੀਂ ਵੀ ਆਪਦੇ ਬੱਚਿਆਂ ਨੂੰ ਪਹਿਲਾਂ ਬਣਾ ਦਈਦੀ ਸੀ, ਹੁਣ ਕਾਫੀ ਟਾਈਮ ਹੋ ਗਿਆ ਅਸੀਂ ਨਹੀਂ ਬਣਾਈ ਇਹ। ਤੇ ਆਹ ਦੇਖੋ ਆਪਣੀ ਸੂਜੀ ਆ ਜਿਹੜੀ ਬਿਲਕੁਲ ਭੁੱਜ ਗਈ ਆ। ਤੇ ਹੁਣ ਆਪਾਂ ਖੰਡ ਲਈ ਆ ਤੇ ਦੁੱਧ ਲਿਆ ਤੇ ਆਪਾਂ ਉਹ ਇਹਦੇ ਵਿੱਚ ਐਡ ਕਰਾਂਗੇ। ਆਹ ਦੇਖੋ ਆਪਾਂ ਖੰਡ ਐਡ ਕਰਤੀ ਇਹਦੇ ਵਿੱਚ ਤੇ ਹੁਣ ਆਪਾਂ ਇਹਦੇ 'ਚ ਦੁੱਧ ਪਾਵਾਂਗੇ। ਆਹ ਦੇਖੋ ਆਪਾਂ ਦੁੱਧ ਐਡ ਕਰਤਾ ਇਹਦੇ 'ਚ। ਤੁਸੀਂ ਚਾਹੋ ਤਾਂ ਇਹ 'ਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ, ਜਿਵੇਂ ਆਪਾਂ ਖੀਰ 'ਚ ਪਾਉਂਦੇ ਆ, ਪਰ ਅਸੀਂ ਇਹ 'ਚ ਡਰਾਈ ਫਰੂਟ ਨਹੀਂ ਪਾ ਰਹੇ ਕਿਉਂਕਿ ਸੌਗੀ ਅੱਜ ਘਰੇ ਖਤਮ ਸੀ ਤੇ ਠੂਠੀ ਸਾਡੇ ਬੱਚਿਆਂ ਨੂੰ ਨਹੀਂ ਪਸੰਦ।
ਠੂਠੀ ਸਾਡੇ
ਸਾਡੇ ਬੱਚੇ ਠੂਠੀ ਜਮਾਂ ਨਹੀਂ ਪਸੰਦ ਕਰਦੇ, ਸੋ ਇਸੇ ਲਈ ਅਸੀਂ ਉਹ ਵੀ ਨਹੀਂ ਪਾਈ। ਬਾਕੀ ਮੰਮੀ ਹੋਣਾਂ ਦਾ ਵੀ ਥੋੜ੍ਹਾ ਜਿਹਾ ਜਿਵੇਂ ਦੰਦਾਂ ਦਾ ਹੋ ਜਾਂਦਾ, ਉਹ ਕਹਿੰਦੇ ਸਾਡੇ ਤੋਂ ਚੱਬੀ ਨਹੀਂ ਜਾਂਦੀ, ਸੋ ਇਸੇ ਲਈ ਅਸੀਂ ਅੱਜ ਕੋਈ ਡਰਾਈ ਫਰੂਟ ਨਹੀਂ ਪਾਇਆ ਇਹਦੇ 'ਚ। ਵੈਸੇ ਆਪਾਂ ਇਹ 'ਚ ਡਰਾਈ ਫਰੂਟ ਪਾ ਸਕਦੇ ਹਾਂ, ਜਿਵੇਂ ਆਪਾਂ ਨਾਰਮਲ ਖੀਰ 'ਚ ਡਰਾਈ ਫਰੂਟ ਪਾਉਂਦੇ ਹਾਂ। ਤੇ ਇਹਨੂੰ ਆਪਾਂ ਲਗਾਤਾਰ ਨਾ ਹਿਲਾਉਂਦੇ ਰਹਿਣਾ, ਜਦੋਂ ਆਪਾਂ ਦੁੱਧ ਪਾਉਂਦੇ ਹਾਂ ਨਾ ਉਸ ਤੋਂ ਬਾਅਦ ਇਹਨੂੰ ਹਿਲਾਉਂਦੇ ਰਹਿਣਾ।
ਨਹੀਂ ਤਾਂ ਇਹਦੇ ਵਿੱਚ ਗੰਢਾਂ ਪੈ ਜਾਂਦੀਆਂ।
ਹਾਂ, ਜੇ ਇਹਨੂੰ ਆਪਾਂ ਨਾ ਹਿਲਾਵਾਂਗੇ ਤਾਂ ਫਿਰ ਇਹਦੇ ਵਿੱਚ ਨਾ ਗੰਢਾਂ ਬਣ ਜਾਂਦੀਆਂ। ਆਪਾਂ ਇਹਨੂੰ ਲਗਾਤਾਰ ਬਸ ਹਿਲਾਉਂਦੇ ਰਵਾਂਗੇ, ਇਹ ਕੁਛ ਹੀ ਮਿੰਟਾਂ 'ਚ ਐ ਪੂਰੀ ਸੰਘਣੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਸਵਾਦ ਖੀਰ ਬਣਦੀ ਹੈ ਇਹਦੀ।
ਬਣਦੀ ਵੀ ਬਹੁਤ ਥੋੜੇ ਟਾਈਮ ਦੇ ਵਿੱਚ ਆ।
ਹਾਂ, ਬਹੁਤ ਥੋੜ੍ਹੇ ਜਿਹੇ ਟਾਈਮ 'ਚ 5-7 ਮਿੰਟ 'ਚ ਵੀ ਖੀਰ ਬਣ ਜਾਂਦੀ ਆ।
ਜਿਹੜੀ ਦੂਸਰੀ ਖੀਰ ਆਪਾਂ ਬਣਾਉਂਦੇ ਚੌਲਾਂ ਵਾਲੀ, ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਚੌਲਾਂ ਨੂੰ ਰਿੱਝਣ ਤੇ, ਕਿਉਂਕਿ ਬਹੁਤ ਜ਼ਿਆਦਾ ਟਾਈਮ ਲੱਗਦਾ ਉਹਨਾਂ ਨੂੰ ਤਾਂ, ਤੇ ਇਹਨੂੰ ਤਾਂ ਸਿਰਫ 5-7 ਮਿੰਟ ਲੱਗਦੇ ਆ।
ਤੇ
ਇਹ ਜਿਵੇਂ ਛੋਟੇ ਬੱਚੇ ਆਪਣੇ ਘਰੇ ਆ ਜਿਹੜੇ ਹਜੇ ਜਿਹੜੇ ਬੱਚਿਆਂ ਨੂੰ ਆਪਾਂ ਰੋਟੀ ਨਹੀਂ ਖਵਾਉਂਦੇਗੇ, ਉਹਨਾਂ ਬੱਚਿਆਂ ਨੂੰ ਆਪਾਂ ਇਹ ਦੇ ਸਕਦੇ ਆ ਬਣਾ ਕੇ।
ਹਾਂ,
ਬਹੁਤ ਵਧੀਆ ਚੀਜ਼ ਆ ਇਹ ਉਹਨਾਂ ਬੱਚਿਆਂ ਵਾਸਤੇ।
ਜਿਹੜੇ ਬੱਚੇ ਡੱਬੇ ਵਾਲਾ ਦਲੀਆ ਹਨਾ ਖਾਂਦੇ ਆ, ਉਹਨਾਂ ਨੂੰ ਜੇ ਉਹ ਦਲੀਆ ਨਹੀਂ ਖਾਂਦੇ ਤਾਂ ਉਹਨਾਂ ਨੂੰ ਆਪਾਂ ਇਹ ਚੀਜ਼ ਬਣਾ ਕੇ ਦੇ ਸਕਦੇ ਆ।
ਦੇ ਸਕਦੇ ਆ, ਜੇ ਦਲੀਆ ਬੱਚਾ ਖਾਂਦਾ ਵੀ ਹੈ ਫਿਰ ਵੀ ਆਪਾਂ ਉਹਨੂੰ ਬਣਾ ਕੇ ਦੇ ਸਕਦੇ ਆ।
ਇਹ ਬਹੁਤ ਵਧੀਆ ਚੀਜ਼ ਆ ਛੋਟੇ ਬੱਚਿਆਂ ਲਈ ਵੀ। ਤੇ ਜਿਹੜਾ ਆਪਾਂ ਇਹਦੇ ਵਿੱਚ ਦੁੱਧ ਲੈਣਾ ਨਾ, ਉਹ ਆਪਾਂ ਉਬਾਲੇ ਵਾਲਾ ਲਿਆ ਸੀ, ਗਰਮ ਕੀਤਾ ਹੋਇਆ ਦੁੱਧ ਸੀ, ਉਹ ਉਬਾਲੇ ਵਾਲਾ ਦੁੱਧ ਉਹ ਲਿਆ ਸੀ।
ਗਰਮ ਕੀਤਾ ਦੁੱਧ ਹੋਇਆ ਸੀ।
ਜੇ ਤੁਸੀਂ ਇਹ 'ਚ ਕੱਚਾ ਦੁੱਧ ਪਾਉਂਦੇ ਆ, ਫਿਰ ਤੁਹਾਨੂੰ ਇਹਨੂੰ ਉਬਾਲਾ ਦਵਾਉਣਾ ਪਊਗਾ ਹਨਾ ਜ਼ਿਆਦਾ ਟਾਈਮ ਵੀ। ਸੋ ਤੁਸੀਂ ਉਬਾਲੇ ਵਾਲਾ ਦੁੱਧ ਹੀ ਇਹਦੇ 'ਚ ਪਾਇਓ, ਗਰਮ ਕੀਤਾ ਹੋਇਆ ਦੁੱਧ। ਬਸ ਆਹ ਦੇਖੋ ਜੀ, ਇਹ ਖੀਰ ਵਾਂਗੂ ਮਤਲਬ ਸੰਘਣੀ ਹੋ ਗਈ ਆ।
ਕਿੰਨੀ ਸੰਘਣੀ ਹੋ ਗਈ। ਇਹਨੇ ਜ਼ਿਆਦਾ ਸੰਘਣੀ ਹੋ ਹੀ ਜਾਣਾ ਬਸ।
ਇਹਨੇ ਸੰਘਣੀ ਹੋ ਹੀ ਜਾਣਾ। ਸੋ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਦੁੱਧ ਬਾਅਦ 'ਚ ਐਡ ਕਰ ਲਾਂਗੇ ਜਦੋਂ ਆਪਾਂ ਖਾਣੀ ਹੋਈ। ਥੋੜ੍ਹਾ ਜਿਹਾ ਦੁੱਧ ਆਪਾਂ ਰੱਖ ਲਿਆ ਸੀਗਾ। ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਹੀ ਸੂਜੀ ਲਿਓ। ਜੇ ਤਾਂ ਤੁਹਾਡੀ ਜੁਆਇੰਟ ਫੈਮਿਲੀ ਹੈ ਤਾਂ ਤੁਸੀਂ ਇੱਕ ਕੌਲੀ ਸੂਜੀ ਦੀ ਲੈ ਲਿਓ। ਅਸੀਂ ਵੱਡੀ ਕੌਲੀ ਸੂਜੀ ਦੀ ਲਈ ਸੀ ਕਿਉਂਕਿ ਸਾਡਾ ਜਿਹੜਾ ਪਰਿਵਾਰ ਆ ਉਹ ਵੱਡਾ।
ਬਾਕੀ ਫਿਰ ਇਹ ਵੀ ਦੁੱਧ ਦਾ ਵੀ ਹਿਸਾਬ ਹੁੰਦਾ, ਜੇ ਆਪਣੇ ਕੋਲੇ ਦੁੱਧ ਜ਼ਿਆਦਾ ਤਾਂ ਆਪਾਂ ਸੂਜੀ ਵੱਧ ਵੀ ਲੈ ਸਕਦੇ ਹਾਂ, ਜੇ ਆਪਣੇ ਕੋਲੇ ਦੁੱਧ ਹੀ ਥੋੜਾ ਫਿਰ ਆਪਾਂ ਸੂਜੀ ਵੀ ਥੋੜੀ ਲੈ ਸਕਦੇ ਹਾਂ।
ਹਾਂ, ਵੱਧ ਵੀ ਲੈ ਸਕਦੇ ਆ। ਜੇ ਤੁਹਾਡੇ ਕੋਲ ਥੋੜਾ ਦੁੱਧ ਆ, ਮਤਲਬ ਕਿੱਲੋ ਕੁ ਤੁਸੀਂ ਦੁੱਧ 'ਚ ਬਣਾਉਣੀ ਆ, ਫਿਰ ਤੁਸੀਂ ਥੋੜੀ ਜਿਹੀ ਸੂਜੀ ਲੈ ਸਕਦੇ ਆ।
ਹਾਂ,
ਪਰ ਬਹੁਤ ਜ਼ਿਆਦਾ ਵਧੀਆ ਇਹ ਬਣਦੀ ਹੈ। ਛੋਟੇ ਹੁੰਦਿਆਂ ਤੋਂ ਇਹ ਖਾਧੀ ਹੈ, ਸਾਡੀ ਮੰਮੀ ਦੀ ਰੈਸਪੀ ਆ, ਸਾਨੂੰ ਸਾਡੀ ਮੰਮੀ ਵੱਲੋਂ ਮਿਲੀ ਆ ਇਹ।
ਆਹ ਦੇਖੋ ਕਿੰਨੀ ਸੰਘਣੀ ਹੋ ਗਈ ਆ ਇਹ।
ਆਹ ਦੇਖੋ ਜੀ, ਕਿੰਨੀ ਸੰਘਣੀ ਹੋ ਗਈ ਹੈ ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਸਵਾਦ ਖੀਰ ਬਣਦੀ ਹੈ। ਹਾਂਜੀ, ਆਹ ਦੇਖੋ ਆਪਣੀ ਖੀਰ ਆ ਜਿਹੜੀ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਤੇ ਆਪਾਂ ਇੱਕ ਕੌਲੀ ਜਿਹੜੀ ਆ ਉਹ ਸੂਜੀ ਦੀ ਲਈ ਸੀਗੀ ਤੇ ਉਹਦੇ ਵਿੱਚ ਆਪਾਂ ਨਾ 2-2.5 ਕਿਲੋ ਦੁੱਧ ਪੈ ਗਿਆ, ਕਿਉਂਕਿ ਸਾਡੀ ਜੁਆਇੰਟ ਫੈਮਿਲੀ ਆ ਇਸੇ ਲਈ। ਸੋ ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਲਿਓ ਉਹ ਸੂਜੀ ਤੇ ਉਸ ਹਿਸਾਬ ਨਾਲ ਤੁਸੀਂ ਦੁੱਧ ਪਾਇਓ। ਜੇ ਤੁਸੀਂ ਕਿੱਲੋ ਕੁ ਦੁੱਧ 'ਚ ਸੂਜੀ ਦੀ ਖੀਰ ਬਣਾਉਣੀ ਆ 1 ਕਿੱਲੋ ਦੁੱਧ ਨਾਲ, ਤੇ ਫਿਰ ਤੁਸੀਂ ਬਹੁਤ ਘੱਟ ਜਿਹੜੀ ਆ ਉਹ ਸੂਜੀ ਆ ਉਹ ਲਿਓ। ਸੋ ਅਸੀਂ ਤਾਂ ਇਹਦੇ ਵਿੱਚ 2-2.5 ਕਿੱਲੋ ਦੁੱਧ ਜਿਹੜਾ ਉਹ ਪਾਇਆ, ਇੱਕ ਵੱਡੀ ਕੌਲੀ ਸੂਜੀ ਦੀ ਲਈ ਸੀਗੀ। ਹਾਂਜੀ, ਆਪਣੀ ਖੀਰ ਆ ਜਿਹੜੀ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਥੱਲੇ ਲਾ ਦਾਂਗੇ ਚੁੱਲ੍ਹੇ ਤੋਂ। ਤੇ ਸੋ ਆ ਸਾਡੇ ਕੁੱਕ ਸਾਹਿਬ ਬੈਠੇ ਨੇ।
ਹੁਣ ਆਪਾਂ ਰੋਟੀ ਬਣਾਉਂਦੇ ਆ। ਅੱਜ ਥੋੜਾ ਜਿਹਾ ਅਸੀਂ ਵੀ ਲੇਟ ਹੋ ਗਏ ਆ, ਰੋਟੀ ਬਣਾਉਂਦੇ ਆ ਹੁਣ ਆਪਾਂ। ਜਿਹੜਾ ਟਾਈਮ ਆ ਉਹ ਰਾਤ ਦਾ ਟਾਈਮ ਹੋ ਗਿਆ। ਰੋਟੀ ਬਣਾ ਕੇ ਆਪਾਂ ਬੱਚਿਆਂ ਨੂੰ ਖਵਾਉਂਦੇ ਆ, ਨਾਲੇ ਖਵਾਉਂਦੇ ਆ ਖੀਰ। ਬੱਚੇ ਫਿਰ ਖਾ ਕੇ ਦੱਸਣਗੇ ਵੀ ਕਿਵੇਂ ਦੀ ਬਣੀ ਆ ਇਹ, ਕਿਉਂਕਿ ਹੁਣ ਉਹਨਾਂ ਨੇ ਕਾਫੀ ਟਾਈਮ ਬਾਅਦ ਖਾਣੀ ਆ ਇਹ ਖੀਰ।
ਹਾਂ,
ਸ਼ਾਇਦ ਨਿੱਕੇ ਨੂੰ ਤਾਂ ਚੇਤਾ ਵੀ ਨਹੀਂ ਹੋਣਾਗਾ ਪਹਿਲਾਂ ਵਾਲੀ ਬਣਾਈ ਦਾ।
ਅਸੀਂ ਕਾਫੀ ਟਾਈਮ ਬਾਅਦ ਬਣਾਈ ਆ।
ਹਾਂ, ਤੇ ਇਸ ਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਹਾਂ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਜਿਹੜੇ ਵੀ ਭੈਣ ਭਰਾ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।